ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਤੇ ਉਮੀਦ ਆ ਕਿ ਸਾਰੇ ਠੀਕ ਠਾਕ ਹੋਵੋਗੇ, ਆਪਾਂ ਵੀ ਵਧੀਆ ਠੀਕ ਠਾਕ। ਤੇ ਅੱਜ ਆਪਾਂ ਹੋਰ ਤਾਂ ਕੋਈ ਵੀਡੀਓ ਬਣਾਈ ਨਹੀਂ, ਤਬੀਅਤ ਨਹੀਂ ਸੀ ਠੀਕ ਰਾਤ ਦੀ। ਤੇ ਹੁਣ ਚੱਲੇ ਸੀ ਦਵਾਈ ਲੈਣ। ਤੇ ਇੱਧਰ ਕਾਕੇ ਦੇ ਕੱਪੜੇ ਪਾਈ ਜਾਂਦੇ ਸੀਗੇ ਕਾਕੇ ਦੇ ਪਾਪਾ। ਤੇ ਆਪਾਂ ਦਵਾਈ ਲੈਣ ਚੱਲੇ ਸੀਗੇ ਜੀ, ਰਾਤ ਦੀ ਤਬੀਅਤ ਨਹੀਂ ਠੀਕ ਹੈਗੀ ਤੇ ਪੇਟ ਦਰਦ ਹੋ ਰਿਹਾ ਸੀਗਾ ਰਾਤ ਦਾ ਤੇ ਉਲਟੀਆਂ ਲੱਗੀਆਂ ਪਈਆਂ ਸੀਗੀਆਂ। ਤੇ ਅੱਜ ਤਾਂ ਹੀ ਕੋਈ ਆਪਾਂ ਹੋਰ ਤਾਂ ਵੀਡੀਓ ਲੈ ਕੇ ਨਹੀਂ ਆਏ ਤੇ ਸਾਰਾ ਦਿਨ ਹੀ ਬਸ ਐਂ ਲੰਘ ਗਿਆ। ਤੇ ਬਾਹਰ ਚੱਲੇ ਸੀਗੇ, ਹੁਣ ਆਪਾਂ ਦੂਜੇ ਪਿੰਡ ਜਾਣਾ ਪੈਂਦਾ ਬਾਜ਼ਾਰ ਦਵਾਈ ਲੈਣ, ਉੱਥੇ ਚੱਲੇ ਸੀਗੇ। ਤੇ ਰੋਜ਼-ਰੋਜ਼ ਸਰਦੀਆਂ 'ਚ ਬਾਹਰ ਜਾਣ ਨੂੰ ਦਿਲ ਵੀ ਨਹੀਂ ਕਰਦਾ ਹੈਗਾ, ਤੇ ਤਾਂ ਕਰਕੇ ਅੱਜ ਆਪਾਂ ਚੱਲੇ ਸੀਗੇ ਬੱਚਿਆਂ ਨੂੰ ਲੈ ਕੇ। ਆਪਾਂ ਡੇਲੀ ਬਾਹਰ ਜਾਂਦੇ ਨਹੀਂ ਹੈਗੇ ਠੰਡ ਦਾ ਕਰਕੇ। ਤੇ ਇਹ ਮੈਂ ਨਾਲ ਕੱਪੜੇ ਚੱਕ ਲਏ, ਇਹ ਫਤਿਹ ਵਰਗਿਆਂ ਦੇ ਛੋਟੇ ਹੋ ਗਏ ਸੀਗੇ ਕੱਪੜੇ ਆ ਸੀਗੇ। ਤੇ ਇਹ ਲਿਫਾਫਾ ਭਰਿਆ ਹੋਇਆ ਕੱਪੜਿਆਂ ਦਾ ਪੂਰਾ ਵੱਡਾ। ਤੇ ਮੈਂ ਕਿਹਾ ਚੱਲ ਬਾਹਰ ਉਹਨਾਂ ਨੂੰ ਦੇ ਦਾਂਗੇ ਕਿਸੇ ਦੇ ਨਾ, ਉਹ ਬੱਚੇ ਰਹਿੰਦੇ ਆ ਮੋਟਰ ਤੇ, ਉਹ ਆਪ ਰਹਿੰਦੇ ਆ ਸਾਰੀ ਫੈਮਿਲੀ, ਤੇ ਵਿਚਾਰੇ ਗਰੀਬ ਜਿਹੇ ਉਹ ਵੀ। ਤੇ ਉਹਨਾਂ ਨੂੰ ਮੈਂ ਕਿਹਾ ਦੇ ਦਾਂਗੇ, ਉਹਨਾਂ ਦੇ ਛੋਟੇ ਛੋਟੇ ਬੱਚੇ ਹੈਗੇ ਹੈਗੇ ਕਾਫੀ। ਤੇ ਪਹਿਲਾਂ ਆਪਾਂ ਨੇ ਉਹਨਾਂ ਨੂੰ ਪੁੱਛਿਆ ਵੀ ਕੱਪੜੇ ਪਾ ਲਓਗੇ ਜਾਂ ਨਹੀਂ, ਆਪਾਂ ਬਿਨਾਂ ਪੁੱਛੇ ਤਾਂ ਕਿਸੇ ਨੂੰ ਐਵੇਂ ਦੇ ਵੀ ਨਹੀਂ ਸਕਦੇ। ਆਪਾਂ ਉਹਨਾਂ ਨੂੰ ਪੁੱਛਿਆ ਵੀ ਕੱਪੜੇ ਲੈ ਲਓਗੇ ਤਾਂ ਦੇ ਦਾਂਗੇ, ਵੀ ਸਾਡੇ ਬੱਚਿਆਂ ਦੇ ਆ ਛੋਟੇ ਛੋਟੇ ਕੱਪੜੇ, ਤੇ ਵੀ ਉਹਨਾਂ ਦੇ ਉੱਚੇ ਹੋ ਗਏ, ਤੇ ਉਹ ਕਹਿੰਦੇ ਵੀ ਦੇ ਦਿਓ। ਤੇ ਤਾਂ ਕਰਕੇ ਹੁਣ ਆਪਾਂ ਮੈਂ ਕਿਹਾ ਚੱਲ ਵੀ ਰਸਤੇ 'ਚ ਨਾ ਉਹਨਾਂ ਨੂੰ ਕੱਪੜੇ ਫੜਾ ਜਾਂਗੇ ਲਿਫਾਫਾ ਇਹ, ਤੇ ਵੀ ਪਾ ਲੈਣਗੇ ਵਿਚਾਰੇ ਠੰਡ 'ਚ। ਤੇ ਮੋਟਰ ਤੇ ਰਹਿੰਦੇ ਆ ਬਾਹਰ, ਉੱਥੇ ਉਹ ਸਬਜ਼ੀਆਂ ਸੁਬਜ਼ੀਆਂ ਦੀ ਰਖਵਾਲੀ ਕਰਦੇ ਆ, ਕਿਸੇ ਵੱਡੇ ਘਰ ਨੇ ਰੱਖੇ ਹੋਏ ਆ ਉਹ। ਤੇ ਤਾਂ ਹੀ ਨਾ ਆਪਾਂ ਦਵਾਈ ਲੈ ਆਵਾਂਗੇ। ਮੈਂ ਕਿਹਾ ਚੱਲ ਕੱਪੜੇ ਫੜਾ ਜਾਈਏ, ਊਂ ਤਾਂ ਬਾਹਰ ਗੇੜਾ ਨਹੀਂ ਵੱਜਦਾ ਹੈਗਾ ਠੰਡ ਦਾ ਕਰਕੇ। ਇੱਧਰ ਆ ਗਿਆ ਫਤਿਹ ਸਿੰਘ। ਫਤਿਹ ਦੀਆਂ ਤਾਂ ਸ਼ਰਾਰਤਾਂ ਹੀ ਨਹੀਂ ਮੁੱਕਦੀਆਂ ਸਾਰਾ ਦਿਨ। ਫਤਿਹ ਸੱਟ ਦਿਖਾਈ ਪੁੱਤ, ਆ ਬੈੱਡ ਨਾਲ ਮਰਵਾ ਲਿਆ ਮੂੰਹ ਤੇ ਸੱਟ ਮਰਵਾ ਲਈ ਬੁੱਲ ਤੇ, ਦਿਖਾਈ ਫਤਿਹ।
ਆਇਆ ਉਰੇ ਗੁਰਜੂ।
ਆ ਹੁਣ ਤਿਆਰ ਹੋਇਆ ਫਿਰਦਾ ਸੀਗਾ, ਬਸ ਮਾੜੀ ਜਿਹੀ ਇਹ ਤੋਂ ਤਾਂ ਨਿਗਾਹ ਹਟਾਓ ਤੇ ਉਦੋਂ ਹੀ ਸੱਟ ਫੇਟ ਮਰਵਾ ਲੈਂਦਾ। ਸਿਰਫ ਦੋ ਮਿੰਟ ਹੀ ਕਰਿਆ ਸੀ, ਸਾਰਾ ਬੁੱਲ ਬਣਾ ਲਿਆ ਇਹਨੇ। ਤੇ ਇੱਧਰ ਸਾਡਾ ਕਾਕਾ ਛੋਟਾ ਏਕਮ ਥੁੱਕੂ ਕੱਢੀ ਜਾਂਦਾ। ਉਹ ਏਕਮ, ਇੱਧਰ ਏਕਮ ਤਿਆਰ ਹੋ ਗਿਆ। ਤੇ ਠੰਡ ਤੋਂ ਆਪਾਂ ਬਚਾ ਕੇ ਲਿਜਾਵਾਂਗੇ, ਠੰਡ ਬਹੁਤ ਹੈਗੀ ਤੇ ਤਾਂ ਕਰਕੇ ਬਾਹਰ ਜਾਂਦੇ ਵੀ ਨਹੀਂ ਛੇਤੀ ਛੇਤੀ। ਇਹ ਵੀ ਬਸ ਅਣਸਰ ਨੂੰ ਜਾਣਾ ਪੈ ਰਿਹਾ ਦਵਾਈ ਲੈਣ।
ਆਇਆ ਉਰੇ ਆ, ਫੋਟੋ ਖਿੱਚੀ ਉਰੇ ਆ।
ਤੇ ਹੁਣ ਆਪਾਂ ਚੱਲੇ ਸੀਗੇ।
ਇੱਥੇ ਬੈਠੋ, ਇੱਧਰ ਬੈਠੋ, ਇੱਧਰ ਬੈਠੋ, ਉਰੇ ਆ, ਉਰੇ ਆ,
ਕਾਕੇ ਓ ਏਕਮ ਏਕੂ
ਉਰੇ ਆ, ਇੱਥੇ ਬੈਠੋ ਉਰੇ। ਆ ਮੋਟਰਸਾਈਕਲ ਲੈ ਕੇ ਨਹੀਂ ਜਾਣਾ, ਇੱਕੇ ਮੂਹਰੇ ਬੈਠੂਗਾ।
ਫਤਿਹ ਤਾਂ ਬਹੁਤ ਸ਼ਰਾਰਤ ਕਰਦਾ, ਜਮਾ ਨਹੀਂ ਗੱਲ ਸੁਣਦਾ।
ਛੇਤੀ ਆ ਜਾ, ਅੱਗੇ ਆ ਜਾ।
ਏਕਮ ਵੀ ਵੇਖਦਾ ਉਹਦੇ ਨਾਲ, ਉਹਦੇ ਨਾਲ ਦੀ ਇਹ ਟ੍ਰੇਨਿੰਗ ਲੈ ਰਿਹਾ ਫਤਿਹ ਤੋਂ, ਫਿਰ ਉਹਦੇ ਵਰਗਾ ਬਣੂਗਾ ਇਹ ਵੀ। ਵੇਖ ਰਿਹਾ ਉਹਦੇ ਬੰਨੀ, ਜਿੱਧਰ ਵੀ ਉਹ ਜਾਂਦਾ ਸ਼ਰਾਰਤੀ ਉਧਰ ਨੂੰ ਦੇਖ ਰਿਹਾ। ਟ੍ਰੇਨਿੰਗ ਦੇ ਰਿਹਾ ਫਤਿਹ ਇਹਨੂੰ ਪਹਿਲਾਂ ਹੀ ਹੁਣੇ ਤੋਂ। ਚੱਲੀਏ,
ਚਲੋ ਚੱਕਾਂ।
ਚੱਲਦੇ ਆਂ ਬਾਜ਼ਾਰ ਤੇ ਟਾਈਮ ਵੀ ਕਾਫੀ ਹੋ ਗਿਆ ਮੈਨੂੰ ਲੱਗਦਾ, ਹੋ ਗਏ ਹੋਣਗੇ ਸਾਢੇ ਚਾਰ ਹੈ ਨਾ, ਸਾਢੇ ਚਾਰ ਹੋ ਗਏ ਹੋਣਗੇ। ਤੇ ਫਿਰ ਠੰਡ ਬਹੁਤ ਜ਼ਿਆਦਾ ਹੋ ਜਾਂਦੀ ਆ। ਤੇ ਹੁਣ ਆਪਾਂ ਚੱਲੇ ਸੀਗੇ ਉਧਰ, ਮਾਣੋ ਬੈਠੀ ਆ ਪਹਿਲਾਂ ਹੀ ਗੇਟ ਤੇ ਚੜੀ, ਉਹ ਪਤਾ ਨਹੀਂ ਕਿਹਦੀ ਰਖਵਾਲੀ ਕਰਦੀ ਆ ਉੱਥੇ,
ਪਹਿਲਾਂ ਬੁੱਗਾ ਕਰੇਗਾ।
ਉੱਥੇ ਬੈਠੀ ਆ ਮਾਣੋ ਚੜੀ, ਗੇਟ ਤੇ ਰਾਖੀ ਕਰ ਰਹੀ ਆ ਉਹ। ਤੇ ਚਲੋ ਜੀ, ਹੁਣ ਆਪਾਂ ਚੱਲੇ ਸੀਗੇ। ਅੱਜ ਦੀ ਵੀਡੀਓ ਇੰਨੀ ਕੀ ਬਣਾਈ ਆ ਮੈਂ, ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਕਿਉਂਕਿ ਆਪਾਂ ਬਾਜ਼ਾਰ 'ਚ ਵੀਡੀਓ ਬਣਾਉਂਦੇ ਨਹੀਂ, ਬੱਚੇ ਫਿਰ ਦੋਨੇ ਸਾਂਭਣੇ ਔਖੇ ਹੋ ਜਾਂਦੇ ਹੈਗੇ। ਤੇ ਤਾਂ ਕਰਕੇ ਫਤਿਹ ਦਾ ਤਾਂ ਐ ਨਹੀਂ ਪਤਾ ਕਾਸੇ ਦੇ ਮੂਹਰੇ ਹੋ ਜੇ, ਵੱਡੀ ਸੜਕ ਆ ਉੱਥੇ।
ਕੱਪੜੇ।
ਤੇ ਹੁਣ ਆਪਾਂ ਚੱਲੇ ਆ, ਰਾਹ 'ਚ ਨੇ ਇਹ ਕੱਪੜੇ ਫੜਾ ਜਾਂਗੇ ਤੇ ਨਾਲੇ ਦਵਾਈ ਲੈ ਆਵਾਂਗੇ। ਤੇ ਚਲੋ ਜੀ ਠੀਕ ਆ, ਓਕੇ ਬਾਏ, ਮਿਲਦੇ ਆ ਕੱਲ ਦੀ ਵੀਡੀਓ 'ਚ ਕਿਸੇ 'ਚ। ਏਕਮ ਬਾਏ ਕਰਦੇ ਪੁੱਤ, ਬਾਏ। ਏਕਮ, ਏਕਮ ਸੋਹਣੇ ਬੱਚੇ। ਏਕਮ ਦੇ ਵੈਬ ਲਾਇਆ ਮੂਰੇ, ਲਾਲਾਂ ਸਿੱਟਦਾ ਏਕਮ। ਫਤਿਹ ਨਹੀਂ ਸੀ ਸਿੱਟਦਾ, ਇਹ ਲਾਲਾਂ ਸਿੱਟਦਾ ਰਹਿੰਦਾਗਾ ਏਕਮ, ਤਾਂ ਹੀ ਇਹਦੇ ਵੈਬ ਲਾਇਆ ਹੋਇਆ।
ਲੈ ਪਾ ਦੇ।
ਤੇ ਚਲੋ ਜੀ ਠੀਕ ਆ, ਮਿਲਦੇ ਕੱਲ ਨੂੰ ਕਿਸੇ ਨਵੀਂ ਵੀਡੀਓ 'ਚ।